10-11 ਸਾਲ ਦਾ ਸਮਾਂ ਹੋ ਗਿਆ ਜਦੋਂ ਤੋਂ ਇਹ UPSC institute Chandigarh ਦੇ ਵਿੱਚ ਉਹਨਾਂ ਨੇ ਮਤਲਬ ਸਥਾਪਿਤ ਕੀਤਾ ਹੋਇਆ ਸੀਗਾ। ਫਿਰ ਨਾਲ ਹੀ ਰਾਜ ਮਲਹੋਤਰਾ ਵੱਲੋਂ ਇੱਕ ਸੈਪਰੇਟ ਸੈਗਮੈਂਟ Punjab ਦੇ ਐਗਜ਼ਾਮਸ ਨੂੰ ਕੈਟਰ ਕਰਦੇ ਸਕਸੈਸ ਟਰੀ ਖੋਲ੍ਹੀ ਗਈ, ਸਕਸੈਸ ਟਰੀ Punjab ਬੇਸਿਕਲੀ। ਨਾਇਬ ਤਹਿਸੀਲਦਾਰ ਦਾ ਪੇਪਰ ਹੋ ਗਿਆ, ਪਟਵਾਰੀ ਐਕਸਾਈਜ਼ ਦੇ ਪੇਪਰ ਹੋ ਗਏ, ਲੇਬਰ ਇੰਸਪੈਕਟਰ ਹੋ ਗਿਆ, ਇਨਫੈਕਟ ਆਪਣੇ ਅਲੱਗ-ਅਲੱਗ ਮਹਿਕਮੇ 'ਚ ਕਲਰਕ ਜਾਂ ਸੀਨੀਅਰ ਸਹਾਇਕ ਦੀਆਂ ਭਰਤੀਆਂ ਹੋ ਗਈਆਂ। ਇਹ ਸਾਰੇ ਐਗਜ਼ਾਮਸ ਦੀ ਤਿਆਰੀ ਜਿਹੜੀ ਸ਼ੁਰੂ ਕੀਤੀ ਸੀ 2020 ਦੇ ਵਿੱਚ ਕਰਵਾਉਣੀ। Punjab ਦੇ ਨੌਜਵਾਨਾਂ ਲਈ ਅਗਲਾ ਸਾਲ ਸਵਾ ਸਾਲ ਦਾ ਸਮਾਂ ਜਿਹੜਾ ਉਹ ਜ਼ਿਆਦਾ ਕਰੂਸ਼ੀਅਲ ਹੈ।
ਗਰੁੱਪ BC ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੀ ਜਿਹੜੀ ਕੋਚਿੰਗ ਹੁੰਦੀ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਤੁਸੀਂ ਬੇਸ ਬਣਾਉਂਦੇ ਹੋ?
Punjab 'ਚ ਜਿਹੜੇ ਗਰੁੱਪ BC ਦੇ ਭਰਤੀਆਂ ਨਿਕਲਦੀਆਂ ਨੇ, ਉਹ ਤਿੰਨ ਹਿੱਸਿਆਂ 'ਚ ਵੰਡੀਆਂ ਜਾਂਦੀਆਂ ਨੇ। ਇੱਕ ਜਿਹੜਾ ਸਾਡਾ ਅਦਾਰਾ PSSSB ਦਾ, ਜਿਹਦੇ ਵਿੱਚ ਮੈਜੋਰਿਟੀ ਸਾਡੀਆਂ ਪੋਸਟਾਂ ਪਟਵਾਰੀ, ਐਕਸਾਈਜ਼ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਹੁੰਦੀਆਂ ਨੇ। ਇੱਕ ਸਾਡਾ PPSC ਹੈ, ਪਬਲਿਕ ਸਰਵਿਸ ਕਮਿਸ਼ਨ ਹੈ। ਇੱਕ ਸਾਡੇ Punjab ਪੁਲਿਸ ਦੀਆਂ ਭਰਤੀਆਂ ਨੇ, ਜਿਹਦਾ ਆਪ ਦਾ ਇੱਕ ਰਿਕਰੂਟਮੈਂਟ ਬੋਰਡ ਜਿਹੜਾ Punjab ਪੁਲਿਸ ਦਾ ਬਣਿਆ ਹੋਇਆ ਹੈਗਾ। ਕਾਂਸਟੇਬਲ ਜਾਂ ਕਲਰਕ ਤੱਕ ਸੀਮਤ ਨਾ ਰੱਖੋ, ਤੁਸੀਂ ਟੀਚੇ ਆਪਦੇ ਸੈੱਟ ਕਰੋ ਕਿ ਮੈਂ ਨਾਇਬ ਤਹਿਸੀਲਦਾਰ ਲੱਗਣਾ ਹੈਗਾ, ਮੈਂ ਐਕਸਾਈਜ਼ ਇੰਸਪੈਕਟਰ ਜਾਂ ਲੇਬਰ ਇੰਸਪੈਕਟਰ ਲੱਗਣਾ ਹੈਗਾ। ਮਤਲਬ ਇਹ ਬਿਲਕੁਲ ਨਹੀਂ ਹੈਗਾ ਕਿ ਅਸੀਂ ਦਿਨ 'ਚ 2 ਘੰਟੇ ਪੜ੍ਹਾਈਏ ਤੇ 2.5 ਮਹੀਨਿਆਂ ਬਾਅਦ ਕਹਿ ਦਈਏ ਕਿ ਤੁਹਾਡਾ ਸਿਲੇਬਸ ਖਤਮ ਹੋ ਗਿਆ। ਇਸ ਤਰ੍ਹਾਂ ਬਿਲਕੁਲ ਤਿਆਰੀ ਨਹੀਂ ਹੋਣੀ ਹੈਗੀ।
babushahi ਦੇਖ ਰਹੇ ਹੋ ਤੁਸੀਂ। ਸਰਕਾਰੀ ਨੌਕਰੀਆਂ ਦੀ ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਤਾਂ ਉਹ ਇੱਕ ਆਸ ਰੱਖਦੇ ਨੇ ਕਿ ਸਰਕਾਰੀ ਨੌਕਰੀਆਂ ਵੱਧ ਤੋਂ ਵੱਧ ਨਿਕਲਣ ਤੇ ਉਹਨਾਂ ਦਾ ਜਿਹੜਾ ਭਵਿੱਖ ਹੈਗਾ ਉਹ ਬਰਾਈਟ ਹੋਵੇ, ਕਿਤੇ ਨਾ ਕਿਤੇ ਉਹ ਨੌਕਰੀ ਉਹਨਾਂ ਨੂੰ ਮਿਲੇ ਸਰਕਾਰੀ। ਕਿਉਂਕਿ ਮੌਜੂਦਾ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਮੇਨਲੀ ਜਿਹੜਾ ਸੀਗਾ ਜਿਹੜੇ ਕਈ ਵਾਅਦੇ ਕੀਤੇ ਸੀ ਤੇ ਉਹਦੇ ਵਿੱਚ ਇੱਕ ਇਹ ਬੜਾ ਅਹਿਮ ਵਾਅਦਾ ਕੀਤਾ ਗਿਆ ਸੀਗਾ ਕਿ ਅਸੀਂ ਰੁਜ਼ਗਾਰ ਦੇਵਾਂਗੇ ਜਿਹੜੇ ਨੌਜਵਾਨ ਨੇ Punjab ਦੇ ਮੁੰਡੇ ਕੁੜੀਆਂ ਜਿਹੜੇ ਬੇਰੁਜ਼ਗਾਰ ਘੁੰਮਦੇ ਨੇ ਡਿਗਰੀਆਂ ਲੈ ਕੇ ਵੀ, ਉਹਨਾਂ ਨੂੰ ਅਸੀਂ ਰੁਜ਼ਗਾਰ ਜ਼ਰੂਰ ਦੇਵਾਂਗੇ। ਨੌਕਰੀਆਂ ਸਰਕਾਰ ਨੇ ਕਈ ਦਿੱਤੀਆਂ ਵੀ ਹੈ ਤੇ ਹੁਣ ਜਿਹੜਾ ਸਾਲ ਸਵਾ ਸਾਲ ਦਾ ਜਿਹੜਾ ਟੈਨਿਓਰ ਬਚਿਆ ਤਾਂ ਉਹਦੇ ਵਿੱਚ ਉਮੀਦ ਹੈ ਕਿ ਸਰਕਾਰ ਹੋਰ ਨੌਕਰੀਆਂ ਦੀਆਂ ਜਿਹੜੀਆਂ ਨੌਕਰੀਆਂ ਦਊਗੀ ਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋਰ ਹੋਣਗੇ। ਅਸੀਂ ਅੱਜ ਗੱਲਬਾਤ ਕਰਾਂਗੇ, ਅਸੀਂ ਰਾਜ ਮਲਹੋਤਰਾ IAS study group ਬੈਠੇ ਹਾਂ, ਜਿਹੜੇ ਕਿ ਕੋਚਿੰਗ ਦਿੰਦੇ ਆ ਸਟੂਡੈਂਟਸ ਨੂੰ, ਚਾਹੇ ਉਹ PCS ਦਾ ਐਗਜ਼ਾਮ ਕਰਨਾ ਹੋਵੇ, ਚਾਹੇ ਉਹ UPSC ਦਾ ਹੋਵੇ ਜਾਂ ਕੋਈ ਵੀ ਜਿਹੜਾ ਸਰਕਾਰੀ ਨੌਕਰੀ ਲੈਣ ਦੀ ਗੱਲ ਹੋਵੇ, ਕੋਈ ਕੰਪੀਟੀਟਿਵ ਐਗਜ਼ਾਮ ਹੋਵੇ, ਤਾਂ ਇਹ ਤਿਆਰੀ ਕਰਾਉਂਦੇ ਨੇ। ਤਾਂ ਕਿਸ ਤਰ੍ਹਾਂ ਦੀਆਂ ਓਪਰਚੁਨਿਟੀਜ਼ ਅੱਗੇ ਆ ਸਕਦੀਆਂ, ਕਿਸ ਤਰ੍ਹਾਂ ਨਾਲ ਤਿਆਰੀ ਕਰਨੀ ਚਾਹੀਦੀ ਹੈ, ਸੋ ਉਸ ਬਾਰੇ ਅਸੀਂ ਅੱਜ ਚਰਚਾ ਕਰਾਂਗੇ। ਸਾਡੇ ਨਾਲ ਅੰਤਰਪ੍ਰੀਤ ਸਿੰਘ ਨੇ ਜਿਹੜੇ ਇੱਥੇ ਟੀਚਿੰਗ ਦਿੰਦੇ ਨੇ, ਜਿਹੜੇ ਇੱਥੇ ਸਟੂਡੈਂਟਸ ਆਉਂਦੇ ਨੇ ਕੋਚਿੰਗ ਲਈ। ਅੰਤਰਪ੍ਰੀਤ ਜੀ, ਸਵਾਗਤ ਹੈ ਪਹਿਲਾਂ ਤਾਂ babushahi ਤੇ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਮਿਹਰਬਾਨੀ ਤੁਹਾਡਾ।
ਕਿਵੇਂ ਦੇਖਦੇ ਹੋ ਸਰਕਾਰੀ ਨੌਕਰੀਆਂ ਦੀ ਆਪਾਂ ਗੱਲ ਕਰੀਏ ਤਾਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਕੀ ਵਿਜ਼ਨ ਆ ਰਾਜ ਮਲਹੋਤਰਾ IAS study group ਦਾ, ਸਰਕਾਰੀ ਨੌਕਰੀਆਂ ਨੂੰ ਲੈ ਕੇ ਤੁਸੀਂ ਕਿਵੇਂ ਸਾਰਾ ਕੁਝ ਦੇਖਦੇ ਹੋ, ਕੀ ਸੋਚਦੇ ਹੋ?
ਹਾਂ, ਬੇਸਿਕਲੀ ਸਰਕਾਰੀ ਨੌਕਰੀਆਂ ਦੇ ਮਾਮਲੇ 'ਚ ਜਿਹੜਾ ਰਾਜ ਮਲਹੋਤਰਾ ਇੰਸਟੀਚਿਊਟ ਹੈ, ਇਹ ਮਤਲਬ ਰਾਜ ਸਰ ਖੁਦ 23-24 ਸਾਲ ਤੋਂ ਮਤਲਬ ਇਸ ਫੀਲਡ ਦੇ ਵਿੱਚ ਜੁੜੇ ਹੋਏ ਨੇ ਬਤੌਰ ਹਿਸਟਰੀ ਦੇ ਅਧਿਆਪਕ, ਤੇ 10-11 ਸਾਲ ਦਾ ਸਮਾਂ ਹੋ ਗਿਆ ਜਦੋਂ ਤੋਂ ਇਹ UPSC institute Chandigarh ਦੇ ਵਿੱਚ ਉਹਨਾਂ ਨੇ ਮਤਲਬ ਸਥਾਪਿਤ ਕੀਤਾ ਹੋਇਆ ਸੀਗਾ। ਤੇ ਲਗਾਤਾਰ ਹੀ UPSC ਜਾਂ ਸਟੇਟ ਸਿਵਲਸ ਦੇ ਵਿੱਚ, ਖਾਸ ਕਰਕੇ ਪੰਜਾਬ ਜਾਂ ਜਿਹੜੀਆਂ ਨਾਲ ਦੀਆਂ ਸਟੇਟਸ ਨੇ, ਹਰਿਆਣਾ, ਹਿਮਾਚਲ ਹੋ ਗਿਆ, ਜੰਮੂ ਹੋ ਗਿਆ, ਇਹਦੇ ਸਿਵਲ ਸਰਵਿਸਿਜ਼ ਦੇ ਐਗਜ਼ਾਮਸ ਦੀ ਲਗਾਤਾਰ ਤਿਆਰੀ ਕਰਾ ਰਹੇ ਸੀਗੇ। ਫਿਰ ਹੌਲੀ ਹੌਲੀ ਮਤਲਬ ਜਿਹੜਾ ਵਿਚਾਰ ਬਣਿਆ ਕਿ ਸਿਰਫ UPSC civil services ਦੇ ਤਿਆਰੀ ਹੀ ਨਾ ਕਰਵਾਉਂਦੇ ਜਾਈਏ Punjab ਦੇ ਵਿੱਚ, ਕਿਉਂਕਿ ਇੱਕ ਵੱਡਾ ਸੈਕਸ਼ਨ Punjab ਦੇ ਉਹਨਾਂ ਨੌਜਵਾਨਾਂ ਦਾ ਸੀ ਜਿਹੜੇ ਸੈਮੀ ਅਰਬਨ ਜਾਂ ਰੂਰਲ ਬੈਕਗਰਾਉਂਡ ਤੋਂ ਹੁੰਦੇ ਸੀ, ਮਤਲਬ ਜਿਨ੍ਹਾਂ ਦਾ ਸਿਵਲਸ ਦਾ ਬੇਸ ਨਹੀਂ ਸੀ ਬਣਦਾ, ਤਿਆਰੀ ਕਰਦੇ ਵੀ ਸੀ ਪਰ ਅੱਗੇ ਭਵਿੱਖ ਦੇ ਵਿੱਚ ਮਤਲਬ ਕੁਝ ਹਾਸਲ ਨਹੀਂ ਸੀ ਹੁੰਦਾ। ਤਾਂ ਉਹਨਾਂ ਖਾਤਰ ਕਿ ਉਹ ਗਰੁੱਪ B ਤੇ C ਦੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਵਿੱਚ ਅਜਮਾ ਸਕਦੇ ਨੇ ਆਪਣੇ ਆਪ ਨੂੰ, ਤਾਂ ਇਸ ਵਿਜ਼ਨ ਦੇ ਨਾਲ 2019-20 ਦੇ ਵਿੱਚ ਸੋਚਣਾ ਸ਼ੁਰੂ ਕੀਤਾ ਕਿ ਇਹਦੀ ਤਿਆਰੀ ਸ਼ੁਰੂ ਕਰੀਏ। ਤੇ ਉਦੋਂ ਹੀ ਕੋਵਿਡ ਦਾ ਸਮਾਂ ਆ ਗਿਆ, ਤਾਂ ਫਿਰ ਨਾਲ ਹੀ ਰਾਜ ਮਲਹੋਤਰਾ ਵੱਲੋਂ ਇੱਕ ਸੈਪਰੇਟ ਸੈਗਮੈਂਟ Punjab ਦੇ ਐਗਜ਼ਾਮਸ ਨੂੰ ਕੈਟਰ ਕਰਦੇ ਸਕਸੈਸ ਟਰੀ ਖੋਲ੍ਹੀ ਗਈ, ਸਕਸੈਸ ਟਰੀ Punjab ਬੇਸਿਕਲੀ। ਉਹ ਸਕਸੈਸ ਟਰੀ Punjab ਤੋਂ ਬਿਨਾਂ ਫਿਰ ਅਗਲੇ ਸਮੇਂ 'ਚ ਸਕਸੈਸ ਟਰੀ ਹਿਮਾਚਲ ਜਾਂ ਸਕਸੈਸ ਟਰੀ ਅਸੀਂ ਆਨਲਾਈਨ ਜਿਹੜੇ ਹੋਰ ਸੈਗਮੈਂਟਸ ਚਲਾਏ। ਉਹਦੇ ਵਿੱਚ ਕੀ ਹੈ ਕਿ ਅਸੀਂ Punjab ਦੇ ਜਿਹੜੇ ਗਰੁੱਪ BC ਦੇ ਸਾਰੇ ਐਗਜ਼ਾਮਸ ਨੇ, ਜਿਹਦੇ ਵਿੱਚ ਜੇ ਆਪਾਂ ਉਂਗਲਾਂ ਤੇ ਗਿਣਨ ਦੀ ਗੱਲ ਵੀ ਕਰੀਏ, ਕੋਆਪਰੇਟਿਵ ਇੰਸਪੈਕਟਰ ਦਾ ਪੇਪਰ ਹੋ ਗਿਆ, ਨਾਇਬ ਤਹਿਸੀਲਦਾਰ ਦਾ ਪੇਪਰ ਹੋ ਗਿਆ, ਪਟਵਾਰੀ ਐਕਸਾਈਜ਼ ਦੇ ਪੇਪਰ ਹੋ ਗਏ, ਲੇਬਰ ਇੰਸਪੈਕਟਰ ਹੋ ਗਿਆ, ਇਨਫੈਕਟ ਆਪਣੇ ਅਲੱਗ-ਅਲੱਗ ਮਹਿਕਮੇ 'ਚ ਕਲਰਕ ਜਾਂ ਸੀਨੀਅਰ ਸਹਾਇਕ ਦੀਆਂ ਭਰਤੀਆਂ ਹੋ ਗਈਆਂ, ਇਹ ਸਾਰੇ ਐਗਜ਼ਾਮਸ ਦੀ ਤਿਆਰੀ ਜਿਹੜੀ ਸ਼ੁਰੂ ਕੀਤੀ ਸੀ 2020 ਦੇ ਵਿੱਚ ਕਰਵਾਉਣੀ। ਫਿਰ ਕੋਵਿਡ ਵਾਲਾ ਦੌਰ ਜਦੋਂ ਲੰਘਿਆ, 2020-21 ਦੇ ਵਿੱਚ ਹਾਲਤ ਥੋੜ੍ਹੀ ਜਿਹੜੀ ਸਥਿਰ ਹੋਈ, ਤਾਂ ਫਿਰ ਅਸੀਂ ਆਨਲਾਈਨ ਦੇ ਨਾਲ ਨਾਲ ਇੱਧਰ ਵੀ ਆਫਲਾਈਨ ਹੈ ਜਿਹੜਾ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਤਾਂ ਉਹਨਾਂ ਸਮਿਆਂ ਦੇ ਵਿੱਚ ਫਿਰ ਸਰਕਾਰ ਬਦਲਦੀ ਹੈ, Punjab 'ਚ ਨਵੀਂ ਸਰਕਾਰ ਇਸੇ ਵਾਅਦੇ ਨਾਲ ਆਉਂਦੀ ਹੈ ਕਿ ਅਸੀਂ ਮਤਲਬ ਸੈਂਕੜੇ ਜਾਂ ਹਜ਼ਾਰਾਂ ਜਿਹੜੇ ਨੌਜਵਾਨਾਂ ਨੂੰ ਇੱਧਰ ਐਡਜਸਟ ਕਰਾਂਗੇ ਕਿ ਉਹਨਾਂ ਨੂੰ ਬਾਹਰ ਜਾਣਾ ਨਾ ਪਵੇ, ਅਸੀਂ ਸਰਕਾਰੀ ਨੌਕਰੀਆਂ ਦੇਵਾਂਗੇ। ਤਾਂ ਇਸ ਨਵੀਂ ਸਰਕਾਰ ਦੇ ਆਉਣ ਨਾਲ ਪਹਿਲੇ ਸਾਲਾਂ ਦੇ ਵਿੱਚ ਅਸੀਂ ਦੇਖਿਆ ਵੀ ਹੈ ਕਿ ਉਹ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਅਲੱਗ-ਅਲੱਗ ਮਹਿਕਮੇ ਦੇ ਵਿੱਚ ਆਈਆਂ ਵੀ ਨੇ ਤੇ Punjab ਦੇ ਮਤਲਬ ਵਿਦਿਆਰਥੀਆਂ ਦਾ ਇੱਕ ਵੱਡਾ ਸੈਕਸ਼ਨ ਉੱਥੇ ਐਡਜਸਟ ਹੋਇਆ ਵੀ ਹੈ। ਮਤਲਬ ਬੇਸਿਕਲੀ ਜਿਹੜਾ ਇੱਕ ਉਹ ਬਣਿਆ ਹੋਇਆ ਸੀਗਾ ਕਿ ਚੰਡੀਗੜ੍ਹ ਆ ਕੇ ਤੁਸੀਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਦੇ ਹੋ, ਪਰ ਉਹ ਦੇਖਿਆ ਸੀਗਾ ਕਿ ਉੱਥੇ ਸਕਸੈਸ ਰੇਟ ਬਹੁਤ ਛੋਟਾ ਸੀਗਾ, ਕਿਉਂਕਿ ਸਿਵਲ ਸਰਵਿਸਿਜ਼ ਦੇ ਵਿੱਚ ਵਿਦਿਆਰਥੀ ਤਿਆਰੀ ਕਰਨ ਵਾਲਾ ਬਹੁਤ ਵੱਡੀ ਗਿਣਤੀ 'ਚ ਹੈ, ਪਰ ਸੀਮਤ ਨੌਕਰੀਆਂ ਕਰਕੇ ਤੇ ਉਹ ਇੱਕ ਵੱਡਾ ਹਿੱਸਾ ਉਵੇਂ ਹੀ ਰਹਿ ਜਾਂਦਾ ਸੀ। ਤਾਂ ਇੱਧਰ ਜਿਹੜੇ ਰਾਹ ਖੁੱਲੇ, ਇਹਨੇ ਮਤਲਬ Punjab ਦੇ ਇੱਕ ਵੱਡੇ ਸੈਕਸ਼ਨ ਨੂੰ ਜਿਹੜਾ ਰੁਜ਼ਗਾਰ ਦਿੱਤਾ। ਫਿਰ ਵਿੱਚ ਜ਼ਰੂਰ ਉਹੋ ਜਿਹਾ ਇੱਕ ਅਨਸਰਟਨਿਟੀ ਵਾਲਾ ਸਮਾਂ ਆਇਆ ਜਿਹਦੇ ਵਿੱਚ ਕਿ ਮਤਲਬ ਨੌਕਰੀਆਂ ਨਹੀਂ ਨਿਕਲ ਰਹੀਆਂ ਜਾਂ ਮਤਲਬ ਪੇਪਰ ਨਹੀਂ ਹੋ ਰਹੇ ਹੈਗੇ। ਪਰ ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਡੇਢ ਕੁ ਸਾਲ ਦਾ, ਸਵਾ ਕੁ ਸਾਲ ਦਾ ਸਮਾਂ ਰਹਿ ਗਿਆ, ਮਤਲਬ ਇਹਦੇ ਵਿੱਚ ਜੋ ਮਰਜ਼ੀ ਕਹਿ ਲਈਏ, ਸਰਕਾਰ ਦੀ ਮਜਬੂਰੀ ਵੀ ਹੈ, ਜ਼ਿੰਮੇਵਾਰੀ ਵੀ ਹੈ ਕਿ ਉਹਨਾਂ ਨੂੰ ਮਤਲਬ ਨੌਕਰੀਆਂ ਜਿਹੜੀਆਂ ਕੱਢਣੀਆਂ ਪੈਣਗੀਆਂ। ਤਾਂ Punjab ਦੇ ਨੌਜਵਾਨਾਂ ਲਈ ਅਗਲਾ ਸਾਲ ਸਵਾ ਸਾਲ ਦਾ ਸਮਾਂ ਜਿਹੜਾ ਉਹ ਜ਼ਿਆਦਾ ਕਰੂਸ਼ੀਅਲ ਹੈ ਕਿ ਇਹਦੇ ਵਿੱਚ ਉੱਪਰੋਂ ਹੇਠਾਂ ਤੁਸੀਂ ਮਤਲਬ ਨੌਕਰੀਆਂ ਨਿਕਲਦੀਆਂ ਵੀ ਦੇਖੋਗੇ, ਪੇਪਰ ਹੋਣਗੇ, ਜੁਆਇਨਿੰਗ ਲੈਟਰ ਦਿੱਤੇ ਜਾਣਗੇ, ਕਿਉਂਕਿ ਸਰਕਾਰ ਦੇ ਲਈ ਵੀ ਇਹ ਹੁੰਦਾ ਹੀ ਹੈਗਾ ਕਿ ਉਹਨਾਂ ਨੇ ਆਪਦਾ ਜਦੋਂ ਰਿਪੋਰਟ ਕਾਰਡ ਪੇਸ਼ ਕਰਨਾ ਇਲੈਕਸ਼ਨ ਦੇ ਸਿਰ ਤੇ ਆ ਕੇ ਕਿ ਅਸੀਂ ਦੇਖੋ ਇੰਨੇ ਨੌਜਵਾਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਨੇ, ਤਾਂ ਉਹ ਸਮਾਂ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ ਹੈਗਾ। ਤਾਂ Punjab ਦੇ ਨੌਜਵਾਨਾਂ ਲਈ ਅਗਲਾ ਸਮਾਂ ਜਿਹੜਾ ਉਹ ਥੋੜ੍ਹਾ ਚੰਗਾ ਹੀ ਹੈ।
ਅੱਛਾ, ਉਵੇਂ ਜਿਹੜਾ ਤੁਹਾਡਾ ਸਟਾਈਲ ਕੀ ਰਹਿੰਦਾ ਹੈ? ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਗਰੁੱਪ BC ਦੀ ਆ ਤੁਸੀਂ ਗੱਲ ਕਰ ਰਹੇ ਹੋ, ਉਹਦੀ ਜਿਹੜੀ ਕੋਚਿੰਗ ਹੁੰਦੀ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਤੁਸੀਂ ਬੇਸ ਬਣਾਉਂਦੇ ਹੋ?
ਮੈਂ ਥੋੜਾ ਡਿਟੇਲ 'ਚ ਹੀ ਦੱਸ ਦਿੰਦਾ ਤਾਂ ਕਿ ਤਿਆਰੀ ਕਰਨ ਵਾਲੇ ਵਿਦਿਆਰਥੀ ਜਿਹੜੇ ਇਸ ਵੀਡੀਓ ਨੂੰ ਦੇਖਦੇ ਹੋਣਗੇ, ਉਹਨਾਂ ਨੂੰ ਵੀ ਮਤਲਬ ਥੋੜੀ ਸਮਝ ਇੱਕ ਬਣੂਗੀ ਇਸ ਗੱਲ ਨੂੰ ਸੁਣ ਕੇ। Punjab 'ਚ ਜਿਹੜੇ ਗਰੁੱਪ BC ਦੇ ਭਰਤੀਆਂ ਨਿਕਲਦੀਆਂ ਨੇ, ਉਹ ਤਿੰਨ ਹਿੱਸਿਆਂ 'ਚ ਵੰਡੀਆਂ ਜਾਂਦੀਆਂ ਨੇ। ਇੱਕ ਜਿਹੜਾ ਸਾਡਾ ਅਦਾਰਾ PSSSB ਦਾ, ਜਿਹਦੇ ਵਿੱਚ ਮੈਜੋਰਿਟੀ ਸਾਡੀਆਂ ਪੋਸਟਾਂ ਪਟਵਾਰੀ, ਐਕਸਾਈਜ਼ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਆਉਂਦੀਆਂ ਨੇ। ਇੱਕ ਸਾਡਾ PPSC ਹੈ, ਪਬਲਿਕ ਸਰਵਿਸ ਕਮਿਸ਼ਨ ਹੈ। ਇੱਕ ਸਾਡੇ ਪੰਜਾਬ ਪੁਲਿਸ ਦੀਆਂ ਭਰਤੀਆਂ ਨੇ, ਜਿਹਦਾ ਆਪ ਦਾ ਇੱਕ ਰਿਕਰੂਟਮੈਂਟ ਬੋਰਡ ਜਿਹੜਾ ਪੰਜਾਬ ਪੁਲਿਸ ਦਾ ਬਣਿਆ ਹੋਇਆ ਹੈਗਾ। ਇਹ ਤਿੰਨ ਮਹਿਕਮੇ ਨੇ ਜਿਨ੍ਹਾਂ ਨੇ ਭਰਤੀਆਂ ਕੱਢਣੀਆਂ ਨੇਗੀਆਂ। ਇਹਦੇ ਵਿੱਚ ਸਾਡੀਆਂ ਗਰੁੱਪ B ਦੇ ਵਿੱਚ ਇੰਸਪੈਕਟਰ ਲੈਵਲ ਦੀਆਂ, ਕੋਆਪਰੇਟਿਵ ਇੰਸਪੈਕਟਰ ਹੋ ਗਏ, ਨਾਇਬ ਤਹਿਸੀਲਦਾਰ ਵਰਗੇ ਪੇਪਰ ਹੋ ਗਏ, ਇਹ ਨਿਕਲਦੀਆਂ ਨੇ, ਜਾਂ ਫਿਰ ਗਰੁੱਪ C ਚ ਐਕਸਾਈਜ਼ ਜਾਂ ਪਟਵਾਰੀ ਵਰਗੀਆਂ ਨਿਕਲਦੀਆਂ, ਪੰਜਾਬ ਪੁਲਿਸ ਦੇ ਨਿਕਲਦੀਆਂ ਨੇ। ਇਹ ਸਿਲੇਬਸ ਮੋਟੇ ਰੂਪ ਦੇ ਵਿੱਚ ਸੇਮ ਹੈ ਸਭ ਦਾ। ਮਤਲਬ ਸਿਲੇਬਸ ਦੇ ਮਾਮਲੇ ਦੇ ਵਿੱਚ ਇੱਕ ਦੂਜੇ ਤੋਂ ਬਹੁਤੇ ਫਰਕ ਤੇ ਨਹੀਂ ਹੈਗੇ, ਮਤਲਬ ਨਾ ਮਾਤਰ ਫਰਕ ਹੈ, ਉਹ ਵੀ ਜਿਹੜਾ ਗਿਣਤੀ 'ਚ ਨਹੀਂ ਆਉਂਦਾ ਹੈਗਾ। ਪਰ ਪੈਟਰਨ ਦਾ ਫਰਕ ਰਹਿ ਜਾਂਦਾ ਕਿ ਮਤਲਬ ਮੰਨ ਲਓ ਆਪਾਂ ਉਦਾਹਰਨ ਲੈ ਲੈਂਦੇ ਹਾਂ ਕਿ ਮੈਥ ਦੀ ਗੱਲ ਕਰ ਲੈਂਦੇ ਹਾਂ। ਮੈਥ ਜੇ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦਾ ਪੇਪਰ ਹੋਊਗਾ, ਉੱਥੇ ਵੱਖਰੇ ਅੰਕਾਂ ਦਾ ਮੈਥ ਆਊਗਾ। ਜੇ ਪਟਵਾਰੀ ਦਾ ਪੇਪਰ ਵੱਖਰੇ ਅੰਕਾਂ ਦਾ, ਨਾਇਬ ਦੇ ਪੇਪਰ 'ਚ ਵੱਖਰੇ ਅੰਕਾਂ ਦਾ, ਕੰਪਿਊਟਰ ਕਿਤੇ ਘੱਟ ਆ ਜਾਊਗਾ, ਕਿਤੇ ਵੱਧ ਆ ਜਾਊਗਾ। ਮਤਲਬ ਪੈਟਰਨ ਦਾ ਜ਼ਰੂਰ ਫਰਕ ਰਹਿ ਜਾਂਦਾ, ਸਬਜੈਕਟ ਉਹੀ ਨੇ, ਸਿਲੇਬਸ ਉਹੀ ਹੈ, ਤੇ ਦੂਜਾ ਫਰਕ ਲੈਵਲ ਦਾ ਰਹਿ ਜਾਊਗਾ। ਮਤਲਬ ਜੇ ਇਹੀ ਆਪਾਂ ਮਤਲਬ ਕਲਰਕ ਦੀ ਜਾਂ ਕਾਂਸਟੇਬਲ ਦੇ ਪੇਪਰ ਦੀ ਗੱਲ ਕਰੀਏ, ਉੱਥੇ ਉਹੀ ਸੌਖਾ ਕੰਪਿਊਟਰ, ਸੌਖਾ ਮੈਥ, ਮੁਕਾਬਲਤਨ ਸੌਖਾ ਮੈਂ ਕਹਿ ਰਿਹਾ ਹੈਗਾ, ਉਵੇਂ ਕਿ ਜਮਾਂ ਬੱਚਿਆਂ ਵਾਲੇ ਸਵਾਲ ਤਾਂ ਨਹੀਂ ਹੀ ਹੋਣਗੇ, ਮੁਕਾਬਲਤਨ ਸੌਖਾ ਆ ਜਾਊਗਾ। ਉਹੀ ਜੇ ਸਾਡਾ ਮਤਲਬ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੋਊਗਾ, ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦਾ ਪੇਪਰ ਹੋਊਗਾ, ਨਾਇਬ ਤਹਿਸੀਲਦਾਰ ਦਾ ਹੋਊਗਾ, ਚਲੋ ਨਾਇਬ 'ਚ ਕੰਪਿਊਟਰ ਨਹੀਂ ਹੁੰਦਾ ਹੈਗਾ, ਤਾਂ ਉੱਥੇ ਉਹੀ ਕੰਪਿਊਟਰ ਔਖਾ ਆ ਜਾਊ, ਮੈਥ ਥੋੜਾ ਵਧੀਆ ਲੈਵਲ ਦਾ ਆ ਜਾਊਗਾ। ਸੋ ਲੈਵਲ ਦਾ ਤੇ ਪੈਟਰਨ ਦਾ ਥੋੜਾ ਫਰਕ ਰਹਿੰਦਾ। ਅਸੀਂ ਫਿਰ ਜਦੋਂ ਤਿਆਰੀ ਕਰਵਾਉਂਦੇ ਆਂਗੇ ਤਾਂ ਅਸੀਂ ਇਸ ਤਰ੍ਹਾਂ ਨਹੀਂ ਤਿਆਰੀ ਕਰਾਉਂਦੇ ਕਿ ਕਾਂਸਟੇਬਲ ਦੀ ਤਿਆਰੀ ਕਰਨ ਵਾਲੇ ਬੱਚੇ ਇੱਥੇ ਆ ਕੇ ਬਹਿ ਜਾਓ, ਕਿਉਂਕਿ ਅਸੀਂ ਇੱਕ ਤਾਂ ਸਭ ਤੋਂ ਪਹਿਲਾਂ ਇਹ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਦਿੰਦੇ ਹਾਂ, ਸਾਰੇ ਨੌਜਵਾਨਾਂ ਨੂੰ, ਕਿ ਤੁਸੀਂ ਇਕੱਲੇ ਕਾਂਸਟੇਬਲ ਦੀ ਤਿਆਰੀ ਕਰਨ ਚੰਡੀਗੜ੍ਹ ਨਾ ਆਓ। ਤੁਸੀਂ ਮਤਲਬ ਜੇ ਜ਼ਿੰਦਗੀ 'ਚ ਆਪਦੀ ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ ਤੇ ਕੋਈ ਸਰਕਾਰੀ ਨੌਕਰੀ ਲੈਣੀ ਹੈ, ਤਾਂ ਆਪਦੇ ਜਿਹੜੇ ਸੁਪਨੇ ਨੇ ਉਹ ਕਾਂਸਟੇਬਲ ਜਾਂ ਕਲਰਕ ਤੱਕ ਸੀਮਿਤ ਨਾ ਰੱਖੋ। ਤੁਸੀਂ ਟੀਚੇ ਆਪਦੇ ਸੈੱਟ ਕਰੋ ਕਿ ਮੈਂ ਨਾਇਬ ਤਹਿਸੀਲਦਾਰ ਲੱਗਣਾ ਹੈਗਾ, ਮੈਂ ਐਕਸਾਈਜ਼ ਇੰਸਪੈਕਟਰ ਜਾਂ ਲੇਬਰ ਇੰਸਪੈਕਟਰ ਲੱਗਣਾ ਹੈਗਾ। ਠੀਕ ਹੈ, ਕੱਲ੍ਹ ਨੂੰ ਐਕਸਾਈਜ਼ ਨਹੀਂ ਲੱਗਿਆ ਜਾਂਦਾ, ਕੁਝ ਹੋਰ ਲੱਗ ਜਾਓਗੇ, ਪਰ ਤਿਆਰੀ ਨਾਇਬ ਤਹਿਸੀਲਦਾਰ ਜਾਂ ਐਕਸਾਈਜ਼ ਦੀ ਕਰੋ। ਤਾਂ ਇਸ ਕਰਕੇ ਅਸੀਂ ਤਿਆਰੀ, ਕਿਉਂਕਿ ਸਿਲੇਬਸ ਸੇਮ ਹੈ, ਤਾਂ ਸਾਰੀ ਸਮੂਹ ਕਰਾਉਂਦੇ ਹਾਂ। ਮਤਲਬ ਸਾਡੇ ਕੋਲ subject wise, component wise teachers ਨੇ। ਮਤਲਬ ਜਿਵੇਂ ਮੈਥ ਰੀਜ਼ਨਿੰਗ ਦੇ ਤਾਂ ਵੱਖਰੇ ਟੀਚਰ ਹੋਣਗੇ, ਇੰਗਲਿਸ਼ ਦਾ ਵੱਖਰਾ ਟੀਚਰ, ਪੰਜਾਬੀ ਦਾ ਵੱਖਰਾ ਟੀਚਰ ਹੋਊਗਾ। GS ਦੇ ਵਿੱਚ ਜਿੰਨੇ ਕੰਪੋਨੈਂਟਸ ਆ ਜਾਣਗੇ, ਹਿਸਟਰੀ ਆ ਜਾਂਦੀ, ਜਿਓਗ੍ਰਾਫੀ, ਪੋਲਿਟੀ, ਇਕਨੋਮਿਕਸ, ਐਨਵਾਇਰਮੈਂਟ, ਤਮਾਮ ਜਿਹੜੇ ਕੰਪੋਨੈਂਟਸ GS ਦੇ ਵਿੱਚੋਂ ਨਿਕਲੇ ਹੁੰਦੇ, ਉੱਥੇ ਵੀ ਸਾਡੇ ਕੋਲ ਅਲੱਗ-ਅਲੱਗ ਟੀਚਰ ਨੇ ਹਰ ਸਬਜੈਕਟ ਦੇ। ਤਾਂ ਅਸੀਂ ਮਤਲਬ ਤਿਆਰੀ ਕਰਵਾ ਦਾਂਗੇ ਨਾਇਬ ਤਹਿਸੀਲਦਾਰ ਦੇ ਲੈਵਲ ਦੀ। ਤੇ ਇਹਨੂੰ ਬਹੁਤ ਮਤਲਬ ਇਮਾਨਦਾਰੀ ਨਾਲ ਦੱਸਾਂ ਕਿ ਜੇ ਅਸੀਂ ਦਿਨ 'ਚ 5 ਕੁ ਘੰਟੇ ਪੜ੍ਹਾਉਂਦੇ ਹਾਂ, 4.5 ਤੋਂ 5 ਘੰਟੇ ਦਾ ਸਾਡਾ ਇੱਕ ਬੈਚ ਹੁੰਦਾ, ਤਾਂ ਅਸੀਂ 5 ਜਾਂ 5.5 ਮਹੀਨੇ 'ਚ ਸਿਲੇਬਸ ਕੰਪਲੀਟ ਕਰਵਾਉਂਦੇ ਹਾਂ। ਮਤਲਬ ਇਹ ਬਿਲਕੁਲ ਨਹੀਂ ਹੈਗਾ ਕਿ ਅਸੀਂ ਦਿਨ 'ਚ 2 ਘੰਟੇ ਪੜ੍ਹਾਈਏ ਤੇ 2.5 ਮਹੀਨਿਆਂ ਬਾਅਦ ਕਹਿ ਦਈਏ ਕਿ ਤੁਹਾਡਾ ਸਿਲੇਬਸ ਖਤਮ ਹੋ ਗਿਆ। ਇਸ ਤਰ੍ਹਾਂ ਬਿਲਕੁਲ ਤਿਆਰੀ ਨਹੀਂ ਹੋਣੀ ਹੈਗੀ। ਮਤਲਬ ਇਸ ਤਰ੍ਹਾਂ ਕਾਂਸਟੇਬਲ ਦੀ ਵੀ ਤਿਆਰੀ ਨਹੀਂ ਹੋਣੀ ਹੈਗੀ ਕਿ ਜਿੰਨੇ ਸਿਰਫ ਉੱਤੋਂ ਉੱਤੋਂ ਜੇ ਚੀਜ਼ਾਂ ਦੇਖਣੀਆਂ ਨੇ। ਚੰਗੀ ਤਰ੍ਹਾਂ ਸਿਲੇਬਸ ਕਵਰ ਕਰਨਾ, ਇੰਨਾ ਸਮਾਂ ਮਤਲਬ ਜਿਹੜਾ ਦੇਣਾ ਹੀ ਪੈਂਦਾ ਹੈਗਾ। ਹੁਣ ਕਿਉਂਕਿ ਮੈਂ ਉਹ ਗੱਲ ਕਹਿ ਰਿਹਾ ਸੀਗਾ ਕਿ ਆਨਲਾਈਨ ਦੇ ਨਾਲ ਨਾਲ ਅਸੀਂ ਆਫਲਾਈਨ ਵੀ ਸ਼ੁਰੂ ਕੀਤਾ, ਤਾਂ ਉਹ ਸਾਡਾ ਮਤਲਬ ਜਿਹੜਾ ਕੰਪਰੀਹੈਂਸਿਵ ਪੂਰਾ ਸਿਲੇਬਸ ਕਵਰ ਕਰਨ ਵਾਲਾ ਬੈਚ ਆ, ਉਹ ਸਾਂਝਾ ਹੀ ਹੈ।
ਉਹੀ ਬੈਚ ਬੱਚੇ ਆਫਲਾਈਨ ਮਤਲਬ ਕਲਾਸਾਂ ਦੇ ਵਿੱਚ, ਮੈਂ ਤੁਹਾਨੂੰ ਕਲਾਸਾਂ ਦਿਖਾ ਵੀ ਦਊਂਗਾ ਇਸ ਤੋਂ ਬਾਅਦ, ਉਹੀ ਬੱਚੇ ਕਲਾਸਾਂ 'ਚ ਬੈਠੇ ਨੇ, ਉਹੀ ਜਿਹੜਾ ਮੈਂ ਪੜ੍ਹਾ ਰਿਹਾ ਆਫਲਾਈਨ ਵਾਲੇ ਬੱਚਿਆਂ ਨੂੰ, ਉੱਥੇ ਹੀ ਸਾਹਮਣੇ ਕੈਮਰਾ ਲੱਗਿਆ ਤੇ ਆਨਲਾਈਨ ਵਾਲੇ ਬੱਚੇ ਉਹੀ ਕਲਾਸ ਨੂੰ ਲਾਈਵ ਦੇਖ ਰਹੇ ਨੇ। ਉਹਨਾਂ ਨਾਲ ਜਿਹੜਾ ਗੱਲਬਾਤ ਦਾ ਜ਼ਰੀਆ ਉਹ ਸਾਡਾ ਜ਼ੂਮ ਦਾ ਰਹਿੰਦਾ ਕਿ ਮੈਂ ਨਾਲ ਨਾਲ ਉਹਨਾਂ ਦੇ ਕਮੈਂਟਸ ਰੀਡ ਕਰ ਪਾ ਰਿਹਾ ਗਾ। ਤੇ ਬਾਕੀ ਮਤਲਬ ਸਾਰੇ ਅਧਿਆਪਕ ਸਾਡੇ ਤਜਰਬੇਕਾਰ ਨੇ, ਅਧਿਆਪਕਾਂ ਨੂੰ ਇੰਨਾ ਕੁ ਤਜਰਬਾ ਹੁੰਦਾ ਹੀ ਹੈਗਾ ਕਿ ਉਹਨਾਂ ਨੂੰ ਕਮੈਂਟਸ ਪੜ੍ਹੇ ਬਿਨਾਂ ਵੀ ਅੰਦਾਜ਼ਾ ਹੁੰਦਾ ਵੀ ਇੱਥੇ ਵਿਦਿਆਰਥੀਆਂ ਨੂੰ ਥੋੜ੍ਹੀ ਸਮੱਸਿਆ ਆ ਸਕਦੀ ਹੈ। ਇਹ ਗੱਲ ਮੈਂ ਰਿਪੀਟ ਕਰਦਾ। ਸੋ ਉਹ ਤਜਰਬੇ ਦੇ ਵਿੱਚ ਮਤਲਬ ਅਧਿਆਪਕਾਂ ਨੇ ਵਿਦਿਆਰਥੀਆਂ ਨਾਲ ਜਿਹੜਾ ਇੱਕ ਕੋਰਡੀਅਲ ਜਿਹਾ ਰਿਲੇਸ਼ਨ ਆ, ਉਹ ਆਪੇ ਬਣਾ ਲੈਣਾ ਹੁੰਦਾ। ਤਾਂ ਆਨਲਾਈਨ ਤੇ ਆਫਲਾਈਨ ਦੇ ਵਿੱਚ ਅਸੀਂ ਮਤਲਬ ਹਮੇਸ਼ਾ ਹੀ ਤਰਜੀਹ ਮਤਲਬ ਵਿਦਿਆਰਥੀਆਂ ਨੂੰ ਜਿਹੜਾ ਸੁਨੇਹਾ ਦਿੱਤਾ ਹੈਗਾ ਕਿ ਆਫਲਾਈਨ ਹੀ ਤਰਜੀਹ ਦੇਵੋ। ਮਤਲਬ ਆਨਲਾਈਨ ਸਿਰਫ ਉਹਨਾਂ ਵਿਦਿਆਰਥੀਆਂ ਲਈ ਅਸੀਂ ਅੱਜ ਦੇ ਸਮੇਂ 'ਚ ਕਹਿੰਦੇ ਹਾਂ ਕਿ ਜਿਹੜੇ ਵਿਦਿਆਰਥੀਆਂ ਦੀ ਘਰ ਦੀ ਸਥਿਤੀ ਕੋਈ ਉਹੋ ਜਿਹੀ ਹੈ ਕਿ ਉਹ ਚੰਡੀਗੜ੍ਹ ਆ ਨਹੀਂ ਸਕਦੇ। ਮਤਲਬ ਉਹਦਾ ਮਤਲਬ ਜਿਵੇਂ ਆਪਾਂ ਇਹ ਕਹਿੰਦੇ ਹਾਂ ਕਿ ਕਿਸੇ ਵਿਦਿਆਰਥੀ ਦੇ ਫਾਦਰ ਨਹੀਂ ਹੁੰਦੇ, ਉਹਦੀ ਮਤਲਬ ਘਰ ਦੀ ਜ਼ਿੰਮੇਵਾਰੀ ਉਹਦੇ ਸਿਰ ਆਈ ਹੁੰਦੀ ਆ, ਉਹ ਘਰ ਛੱਡ ਕੇ ਚੰਡੀਗੜ੍ਹ ਆ ਕੇ ਤਿਆਰੀ ਨਹੀਂ ਕਰ ਸਕਦਾ। ਇਹੋ ਜਿਹੇ ਵਿਦਿਆਰਥੀ ਨੇ ਜਿਹੜੇ ਆਨਲਾਈਨ ਸਾਡੇ ਨਾਲ ਜੁੜਦੇ ਨੇ। ਅਦਰਵਾਈਜ਼ ਆਫਲਾਈਨ ਜਿਹੜੇ ਚੰਡੀਗੜ੍ਹ ਆ ਕੇ ਪੜ੍ਹਦੇ ਨੇ, ਉਹ ਮਤਲਬ ਹਮੇਸ਼ਾ ਚੰਗਾ ਨਤੀਜਾ ਵੀ ਦਿੰਦੇ ਨੇ ਇੱਥੇ ਆ ਕੇ ਪੜ੍ਹ ਕੇ।
ਅੱਛਾ, ਇੱਕ ਇਹ ਵੀ ਦੱਸੋ, ਜਿਹੜਾ ਇਸ ਸਰਕਾਰ ਦੀ ਆਪਾਂ ਗੱਲ ਕਰੀਏ, ਇਸ ਕਾਰਜਕਾਲ ਦੀ ਗੱਲ ਕਰੀਏ, ਓਵਰਆਲ ਤੁਸੀਂ ਕੀ ਨਵਾਂ ਦੇਖਿਆ, ਕਿਵੇਂ ਦਾ ਰਿਹਾ ਹੁਣ ਤੱਕ ਦਾ ਟੈਨਿਓਰ, ਚਾਹੇ ਉਹ PCS ਦੀਆਂ ਇੰਨੇ ਸਾਲਾਂ ਬਾਅਦ ਇੰਨੀਆਂ ਵੈਕੈਂਸੀਜ਼ ਨਿਕਲਣ ਦੀ ਗੱਲ ਹੋਵੇ ਜਾਂ ਚਾਹੇ ਜਿਹੜੇ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਨੌਕਰੀਆਂ ਵੰਡੀਆਂ ਗਈਆਂ, ਤਾਂ ਉਹ ਤੁਸੀਂ ਜਿਹੜੇ ਨੌਜਵਾਨਾਂ ਦੇ ਫਿਊਚਰ ਪੱਖੋਂ ਕਿਵੇਂ ਦੇਖਿਆ ਸਾਰਾ?
ਦੇਖੋ, ਮਤਲਬ ਇਹ ਸਰਕਾਰ ਦਾ ਜੇ ਉਵੇਂ ਐਨਾਲਿਸਿਸ ਕਰਨਾ ਹੋਵੇ, ਵੈਸੇ ਮਤਲਬ ਇਹ ਸਾਡੀ ਘੱਟ ਜ਼ਿੰਮੇਵਾਰੀ ਹੈ, ਜਿਹੜੇ ਆਪਣੇ ਪੋਲੀਟੀਕਲ ਐਨਾਲਿਸਟ ਨੇ ਉਹਨਾਂ ਦੀ ਵੱਧ ਜ਼ਿੰਮੇਵਾਰੀ ਹੈ ਕਿ ਉਹ ਸਰਕਾਰ ਦਾ ਵਿਸ਼ਲੇਸ਼ਣ ਕਰਨਗੇ, ਸਰਕਾਰ ਦੀ ਸਾਰੀ ਕਾਰਗੁਜ਼ਾਰੀ ਦਾ। ਮਤਲਬ ਬਤੌਰ ਅਧਿਆਪਕ ਮਤਲਬ ਜੇ ਵਿਸ਼ਲੇਸ਼ਣ ਕਰੀਏ ਤਾਂ ਇੱਕ ਤਾਂ ਫਰਕ ਜਿਹੜਾ ਇਹ ਸਰਕਾਰ ਦਾ ਬਾਕੀ ਸਰਕਾਰਾਂ ਨਾਲੋਂ ਰਿਹਾ ਕਿ ਲੋਕਾਂ ਨੂੰ 4 ਸਾਲ ਉਡੀਕਣਾ ਨਹੀਂ ਪਿਆ ਕਿ ਪੰਜਵੇਂ ਸਾਲ ਦੇ ਵਿੱਚ ਕੁਛ ਜਾ ਕੇ ਮਿਲੂਗਾ। ਮਤਲਬ ਨੌਕਰੀਆਂ ਵਾਲੇ ਮਾਮਲੇ ਦੇ ਵਿੱਚ ਇਹ ਸਰਕਾਰ ਜੇ 2022 ਦੇ ਵਿੱਚ ਆ ਰਹੀ ਹੈ, ਮੈਨੂੰ ਯਾਦ ਹੈ ਕਿ ਮਾਰਚ ਦੇ ਵਿੱਚ ਮਤਲਬ ਸਰਕਾਰ ਬਣੀ ਹੈ 2022 ਦੇ ਵਿੱਚ, ਤੇ ਸ਼ਾਇਦ 26 ਮਾਰਚ ਨੂੰ ਇਹਨਾਂ ਨੇ ਉਹ ਪਹਿਲਾ ਜਿਹੜਾ ਨੋਟਿਸ ਜਾਰੀ ਕਰਤਾ ਸੀਗਾ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦਾ ਜਿਹੜਾ ਡਰਾਫਟ ਹੈ ਉਹ ਪੇਸ਼ ਕਰ ਰਹੇ ਹਾਂ ਤੇ ਆਉਂਦੇ ਸਮੇਂ ਦੇ ਵਿੱਚ ਦੇਵਾਂਗੇ। ਉਹ ਹੌਲੀ ਹੌਲੀ ਦਿੱਤੀਆਂ ਵੀ ਨੇਗੀਆਂ। ਤੇ ਠੀਕ ਹੈ ਕਿ ਉਸ ਤੋਂ ਬਾਅਦ ਉਹ ਕੰਟੀਨਿਊਟੀ ਜਿਹੜੀ ਹੈ ਉਹ ਮਤਲਬ ਬਹੁਤਾ ਸਮਾਂ ਨਹੀਂ ਰਹੀ, ਉਹ 12-14 ਮਹੀਨੇ, ਮਤਲਬ ਆਪਣੇ ਮਾਰਚ 2022 ਤੋਂ ਲੈ ਕੇ ਮਈ 2023 ਤੱਕ, ਸਵਾ ਕੁ ਸਾਲ ਤੱਕ ਉਹ ਕੰਟੀਨਿਊਟੀ ਰਹੀ ਹੈ। ਨੌਕਰੀਆਂ ਮਤਲਬ ਦਿੱਤੀਆਂ ਗਈਆਂ ਨੇ, ਜੁਆਇਨਿੰਗਸ ਮਤਲਬ ਵਿਦਿਆਰਥੀਆਂ ਦੇ ਹੋਈਆਂ ਨੇ, ਪਰ ਇੱਕ ਸਮੇਂ ਤੋਂ ਬਾਅਦ ਉਹ ਜਿਹੜਾ ਡੈੱਡਲੌਕ ਜਿਹਾ ਵੀ ਆਇਆ ਹੈਗਾ ਕਿ ਉਹਦੇ ਵਿੱਚ ਮਤਲਬ ਪੇਪਰ ਨਹੀਂ ਹੋ ਰਹੇ ਜਾਂ ਮਤਲਬ ਵੀ ਪੇਪਰ ਲੈ ਲਏ ਤੇ ਨਤੀਜੇ ਨਹੀਂ ਜਾਰੀ ਕੀਤੇ ਜਾ ਰਹੇ, ਜਾਂ ਕਿਸੇ ਨਾ ਕਿਸੇ ਸਟੇਜ ਤੇ ਆ ਕੇ ਭਰਤੀ ਫਸੀ ਹੈ ਕਿ ਵਿਦਿਆਰਥੀਆਂ ਨੂੰ ਅਲਟੀਮੇਟਲੀ ਰੁਜ਼ਗਾਰ ਜਿਹੜਾ ਉਹ ਪਿਛਲੇ 1-1.5 ਸਾਲ ਦੇ ਵਿੱਚ ਨਹੀਂ ਮਿਲਿਆ ਹੈਗਾ। ਸੋ ਇਹ ਹੈਗਾ ਕਿ ਮਤਲਬ ਵੀ ਬਾਕੀਆਂ ਨਾਲੋਂ ਚੰਗੇ ਨੇਗੇ, ਪਰ ਮਤਲਬ ਅਸੀਂ ਇਹੀ ਆਸ ਲਾਵਾਂਗੇ ਕਿ ਜਿਹੜਾ ਹੁਣ ਘੱਟੋ ਘੱਟ ਅਗਲਾ ਸਮਾਂ ਹੈਗਾ ਉਹ ਅਸੀਂ ਮਤਲਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਮਤਲਬ ਧਿਆਨ 'ਚ ਰੱਖ ਕੇ, ਕਿਉਂਕਿ ਅੱਜ ਦਾ ਨੌਜਵਾਨ ਉਸ ਸਟੇਜ 'ਤੇ ਆ ਕੇ ਫਸ ਜੇ ਗਿਆ ਕਿ ਇੱਕ ਰਾਹ ਜਿਹੜਾ ਆਇਲਟਸ ਦਾ ਪਿਛਲੇ 10-12 ਸਾਲਾਂ ਤੋਂ ਪੂਰਾ ਹੀ ਖੁੱਲ੍ਹਾ ਹੋਇਆ ਸੀਗਾ, ਉਹ ਵੀ ਹੁਣ ਬੰਦ ਹੋਣ ਕਿਨਾਰੇ ਹੋਇਆ ਹੋਇਆ ਕਿ ਬਾਹਰਲੇ ਵਿਦੇਸ਼ ਮਤਲਬ ਜਿਹੜੇ ਮੁਲਕਾਂ ਨੇ ਬਹੁਤ ਜ਼ਿਆਦਾ ਸਖਤਾਈਆਂ ਕੀਤੀਆਂ ਨੇ, ਤਾਂ ਉਹਨਾਂ ਕੋਲ ਕਰ ਕਰਾ ਕੇ ਫਿਰ ਸਰਕਾਰੀ ਨੌਕਰੀਆਂ ਰਹਿ ਗਈਆਂ।
ਬਹੁਤ ਘਟੇ।
ਨਹੀਂ ਤਾਂ ਫਿਰ ਉਹੀ ਕਿ ਹਨਾ ਜਿਹੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਸੀ ਨੌਜਵਾਨ, ਕਿ ਵਿਹਲੇ ਸੀਗੇ, ਨਸ਼ਿਆਂ ਵੱਲ ਜਾ ਰਹੇ ਸੀਗੇ, ਵੀ ਜੇ ਉੱਧਰੋਂ ਰੋਕਣਾ ਤੇ ਬਾਹਰ ਦੇ ਰਾਹ ਬੰਦ ਹੋਏ ਨੇ, ਫਿਰ ਆਹੀ ਰਾਹ ਇੱਕ ਜਿਹੜਾ ਵੱਡੇ ਰੂਪ 'ਚ ਖੋਲ੍ਹਣਾ ਪਊਗਾ। ਤਾਂ ਆਖਰੀ ਸਵਾ ਸਾਲ ਦੇ ਵਿੱਚ ਵਿਦਿਆਰਥੀ ਦੀ ਬਾਂਹ ਫੜਨੀ ਚਾਹੀਦੀ ਹੈਗੀ, ਇਹ ਸਰਕਾਰ ਤੋਂ ਆਸ ਲਾਉਂਦੇ ਹਾਂ ਅਸੀਂ।
ਅੱਛਾ, ਇੱਕ ਤੁਸੀਂ ਬੜਾ ਵਧੀਆ ਪੁਆਇੰਟ ਤੁਸੀਂ ਚੱਕਿਆ ਕਿ ਕਈ ਵਾਰ ਹੁੰਦਾ ਨਾ ਕਿ ਪੇਪਰ ਨਹੀਂ ਹੋ ਰਹੇ, ਪੇਪਰ ਪੋਸਟਪੋਨ ਬਹੁਤ ਹੋ ਰਹੇ ਆ। ਕਈ ਵਾਰ ਇਹ ਹੁੰਦਾ ਕਿ ਜਿਹੜੀ ਤਰੀਕ ਹੁੰਦੀ ਹੈ, ਦੂਰੋਂ ਦੂਰੋਂ ਜਿਹੜੇ ਆਉਂਦੇ ਨੇ ਐਪਲੀਕੈਂਟਸ, ਚੱਲ ਕੇ ਪਹੁੰਚਦੇ ਨੇ ਸੈਂਟਰ 'ਤੇ, ਉੱਦਣ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਪੇਪਰ ਅੱਜ ਹੈ ਨਹੀਂ, ਇਹ ਤਾਂ ਹਫ਼ਤੇ ਬਾਅਦ ਆ ਜਾਂ 10। ਕਈ ਵਾਰ ਇਹ ਹੁੰਦਾ ਕਿ ਉਹ ਪੋਸਟਪੋਨ ਟਿਲ ਫਰਦਰ ਨੋਟਿਸ ਕਰਤਾ। ਸੋ ਇਸ ਤਰ੍ਹਾਂ ਦਾ ਬਹੁਤ ਹੋਇਆ ਕਿ ਬਹੁਤ ਸਾਰੇ ਸਟੂਡੈਂਟਸ ਇਹ ਵੀ ਪੁੱਛਦੇ ਨੇ ਕਿ ਯਾਰ, ਜਿਵੇਂ ਸਾਨੂੰ ਪੁੱਛਦੇ ਰਹਿੰਦੇ ਨੇ ਕਿ ਯਾਰ ਆਹ ਪੇਪਰ ਹੈ, ਇਹ ਕਿਉਂ ਨਹੀਂ ਹੋ ਰਿਹਾ, ਤੁਹਾਨੂੰ ਪਤਾ ਕਦੋਂ ਹੋਊਗਾ, ਇਹ ਇੰਨਾ ਲੇਟ ਕਿਉਂ ਹੋ ਰਿਹਾ? ਇਸ ਤਰ੍ਹਾਂ ਦੀਆਂ ਜਦੋਂ ਇਹ ਅਨਸਰਟੇਨਿਟੀ ਬਾਰੇ ਤੁਸੀਂ ਕੀ ਦੇਖਦੇ ਹੋ ਜਾਂ ਕੀ ਸੋਚਦੇ ਹੋ ਕਿ ਇਹੋ ਜਿਹੇ ਕੇਸਿਸ ਦੇ ਵਿੱਚ ਸਟੂਡੈਂਟਸ ਦੇ ਕਈ ਵਾਰ ਉਹ ਨੈਗੇਟਿਵ ਹੋ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਦੋ ਗੱਲਾਂ ਨੇਗੀਆਂ। ਮਤਲਬ ਇਹ ਜਿਹੜੀ ਸਪੈਸੀਫਿਕ ਪ੍ਰੋਬਲਮ ਆਈ ਹੈਗੀ ਕਿ ਪੇਪਰਾਂ ਦੇ ਡੇਟਾ ਅਨਾਉਂਸ ਕਰਕੇ ਉਹਨਾਂ ਨੂੰ ਪੋਸਟਪੋਨ ਕੀਤਾ ਗਿਆ, ਇਹਦੇ ਵਿੱਚ ਦੋ ਕੁ ਕਾਰਨ ਬਣੇ ਨੇਗੇ। ਮਤਲਬ ਅਸੀਂ ਕਿਸੇ ਨੂੰ ਕਲੀਨ ਚਿੱਟ ਨਹੀਂ ਦਿੰਦੇ, ਪਰ ਜਿਹੜੇ ਸਾਡੇ ਕੋਲ ਕਾਰਨ ਉਹ ਮੂੰਹੋਂ ਬੋਲ ਕੇ ਦੱਸਦੇ ਨੇ ਕਿ ਅਸੀਂ ਇਸ ਕਰਕੇ ਪੇਪਰ ਪੋਸਟਪੋਨ ਕੀਤਾ। ਉਹਦੇ ਵਿੱਚ ਇੱਕ ਕਾਰਨ ਤਾਂ ਇਹ ਸੀਗਾ ਕਿ ਪੇਪਰਾਂ ਦੀਆਂ ਨਾ ਡੇਟਾ ਲਗਾਤਾਰ ਅਨਾਉਂਸ ਕੀਤੀਆਂ ਹੋਈਆਂ ਸੀ। ਇਸੇ ਸਾਲ ਜਨਵਰੀ ਫਰਵਰੀ ਵਾਲਾ ਜਿਹੜਾ ਸਮਾਂ ਸੀਗਾ, ਉਹ ਪੇਪਰਾਂ ਦੀਆਂ ਡੇਟਾਂ ਅਨਾਉਂਸ ਹੋਈਆਂ ਹੋਈਆਂ ਸੀਗੀਆਂ 1-2 ਫਰਵਰੀ ਤੋਂ ਲੈ ਕੇ 16 ਫਰਵਰੀ ਤੱਕ ਬਹੁਤ ਜ਼ਿਆਦਾ ਪੇਪਰ ਸੀ ਪੰਜਾਬ ਦੇ। ਪਰ 30 ਜਨਵਰੀ ਨੂੰ ਮਤਲਬ ਹਾਈ ਕੋਰਟ ਦੇ ਆਰਡਰ ਆ ਜਾਂਦੇ ਨੇ ਕਿ ਸਾਰੇ ਮਹਿਕਮੇ ਨੇ ਜਿਹੜੇ ਆਪਦੇ ਸੀਪੀਸੀ ਦੇ ਰੂਲ ਅਮੈਂਡ ਕਰਨ, ਜਿਹਦੇ ਕਰਕੇ ਰੂਲਸ ਅਮੈਂਡ ਹੋਣ ਤੱਕ ਭਰਤੀ ਰੋਕੀਆਂ ਜਾਣ। ਤਾਂ ਉਹ ਮਤਲਬ ਵੀ ਹਾਈ ਕੋਰਟ ਨੇ ਚਲੋ ਸਮਾਂ ਸੀਮਾ ਉਹਦੇ ਵਿੱਚ ਹੋਰ ਦਿੱਤੀ, ਪਰ ਮਹਿਕਮੇ ਨੇ ਉਦੋਂ ਤੱਕ ਮਤਲਬ ਰੂਲਸ ਅਮੈਂਡ ਨਹੀਂ ਕੀਤੇ ਹੈਗੇ, ਜ਼ਿਆਦਾ ਸਮਾਂ ਲੈ ਲਿਆ। ਤਾਂ ਉਹ ਇੱਕ 4, 5, 6 ਮਹੀਨੇ ਦਾ ਸਮਾਂ ਸਿਰਫ ਇਹਦੇ ਵਿੱਚ ਹੀ ਲੰਘ ਗਿਆ ਕਿ ਕੋਈ ਪੇਪਰ ਨਹੀਂ ਹੋਇਆ, ਕਿਉਂਕਿ ਸੀਪੀਸੀ ਦੇ ਰੂਲਸ ਨਹੀਂ ਅਮੈਂਡ ਹੋ ਰਹੇ ਹੈਗੇ। ਫਿਰ ਜਦੋਂ ਰੂਲਸ ਅਮੈਂਡ ਹੋਣੇ ਸ਼ੁਰੂ ਹੋਏ, ਇੱਕ ਦੋ ਪੇਪਰ ਹੋਏ ਵੀ ਨੇ ਲੀਗਲ ਕਲਰਕ ਕਰਕੇ ਅਗਸਤ ਦੇ ਵਿੱਚ, 3 ਤੇ 10 ਅਗਸਤ ਨੂੰ ਕੁਝ Punjab 'ਚ ਪੇਪਰ ਹੋਏ ਵੀ ਨੇ। ਉਸ ਤੋਂ ਬਾਅਦ ਹੋਰ ਪੇਪਰਾਂ ਦੇ ਡੇਟਾ ਦੀ ਅਸੀਂ ਆਸ ਲਾ ਰਹੇ ਸੀ, ਉਦੋਂ Punjab 'ਚ ਹੜ੍ਹਾਂ ਦੀ ਸਥਿਤੀ ਬਣ ਗਈ। ਹੜ੍ਹਾਂ ਕਰਕੇ ਹੁਣ 3 ਤੋਂ 4 ਮਹੀਨੇ ਦਾ ਸਮਾਂ ਤਾਂ ਮਤਲਬ 2 ਮਹੀਨੇ ਲੰਘ ਚੁੱਕੇ ਨੇ, ਅਗਲਾ 1-1.5 ਮਹੀਨਾ ਵੀ ਹਲੇ ਨਹੀਂ ਦਿਖਦਾ ਹੈਗਾ ਕਿ Punjab 'ਚ ਸਥਿਤੀ ਉਨੀ ਨਾਰਮਲ ਹੋ ਜੇ ਕਿ ਆਪਾਂ ਕਹੀਏ ਪੇਪਰ ਹੋਣੇ ਸ਼ੁਰੂ ਹੋ ਜਾਣ। ਤਾਂ ਇਹੋ ਜਿਹੇ ਕੁਝ ਕਾਰਨ ਜ਼ਰੂਰ ਬਣੇ ਨੇ ਤੇ ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਜਿਹੜੇ ਵਿਦਿਆਰਥੀ ਤਾਂ ਨਵੇਂ ਤਿਆਰੀ ਕਰਨ ਲੱਗਦੇ ਨੇ, ਉਹਨਾਂ ਲਈ ਤਾਂ ਐਂ ਕਹਿ ਲੈਂਦੇ ਹਾਂ ਕਿ ਥੋੜ੍ਹਾ ਜਿਹਾ ਸਕੂਨ ਵਾਲੀ ਗੱਲ ਹੋ ਜਾਂਦੀ, ਹੋਰ ਸਮਾਂ ਮਿਲ ਗਿਆ। ਪਰ ਜਿਹੜੇ ਵਿਦਿਆਰਥੀ ਇੱਕ ਇੱਕ ਦੋ ਦੋ ਸਾਲ ਤੋਂ ਤਿਆਰੀ ਕਰਕੇ ਬੈਠੇ ਨੇ, ਕਿਉਂਕਿ ਇਹ ਸਥਿਤੀ ਪਿਛਲੇ 1.5-2 ਸਾਲ ਤੋਂ ਹੈ, ਜਿਹੜੇ 1.5-2 ਸਾਲ 3 ਸਾਲਾਂ ਤੋਂ ਤਿਆਰੀ ਕਰਕੇ ਬੈਠੇ ਨੇ, ਉਹ ਉਡੀਕ ਰਹੇ ਸੀ ਕਿ ਬਸ ਆਹ ਪੇਪਰ ਆਵੇ, ਕਲੀਅਰ ਕਰੀਏ ਤੇ ਰੁਜ਼ਗਾਰ ਮਿਲੇ ਸਾਨੂੰ, ਉਹਨਾਂ ਲਈ ਇਹ ਸਥਿਤੀ ਥੋੜ੍ਹੀ ਜਿਹੀ ਚਿੰਤਾਜਨਕ ਹੋ ਜਾਂਦੀ ਹੈ। ਤੁਹਾਡੀ ਗੱਲ ਸਹੀ ਹੈ ਕਿ ਉਹ ਨੈਗੇਟਿਵ ਵੀ ਹੁੰਦੇ ਨੇ, ਪਰ ਇਹੀ ਹੈਗਾ। ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੇ ਤਾਂ ਮਤਲਬ ਵੀ ਇਹ ਧਰਨੇ ਲਾ ਕੇ ਸੰਘਰਸ਼ ਕਰਕੇ ਪੇਪਰ ਲਏ ਜਾਂਦੇ ਨੇ, ਫਿਰ ਤਾਂ ਬਈ ਲਾ ਲਓ ਧਰਨੇ ਤੇ ਅਸੀਂ ਤੁਹਾਡੇ ਨਾਲ ਆਂਗੇ। ਅਸੀਂ ਤਾਂ ਅਧਿਆਪਕ ਪਹਿਲਾਂ ਵਿਦਿਆਰਥੀਆਂ ਦਾ ਸੋਚਾਂਗੇ, Punjab ਦਾ ਸੋਚਾਂਗੇ। ਸਾਡੇ ਲਈ ਕੋਈ ਅਦਾਰਾ ਬਾਅਦ ਦੇ ਵਿੱਚ ਹੈ, ਕੋਈ ਸਰਕਾਰ ਵੀ ਸਾਡੇ ਲਈ ਬਾਅਦ ਦੇ ਵਿੱਚ ਹੈ।
ਪਰ ਜੇ ਸੰਘਰਸ਼ ਵੀ ਕਰਨਾ ਹੈ, ਧਰਨੇ ਵੀ ਲਾਉਣੇ ਨੇ, ਉਹਦੇ ਨਾਲ ਤੁਸੀਂ ਆਪਦੀ ਪੜ੍ਹਾਈ ਦਾ ਜਿਹੜਾ ਤਾਲਮੇਲ ਹੈ ਉਹ ਜ਼ਰੂਰ ਬਣਾ ਕੇ ਰੱਖਣਾ ਹੈਗਾ। ਸੋ ਇੱਕ ਕੰਸਿਸਟੈਂਸੀ ਜ਼ਰੂਰ ਬਣਾ ਕੇ ਰੱਖਣੀ ਹੁੰਦੀ ਹੈ, ਚਾਹੇ ਤੁਸੀਂ ਨਿਰਾਸ਼ ਹੋ ਰਹੇ ਹੋ, ਚਿੰਤਾਜਨਕ ਸਥਿਤੀ ਹੈ, ਘਰ ਦੀ ਕੋਈ ਸਥਿਤੀ ਉਹੋ ਜਿਹੀ ਬਣ ਗਈ ਕਿ ਹੈ ਨਾ ਚੀਜ਼ਾਂ ਹਿੱਲ ਗਈਆਂ, ਹੈ ਨਾ, ਸਟੇਬਿਲਿਟੀ ਟੁੱਟ ਗਈ, ਪਰ ਇਹ ਹੈ ਕਿ ਘੱਟ ਪੜ੍ਹੋ ਪਰ ਕੰਸਿਸਟੈਂਟਲੀ ਪੜ੍ਹਦੇ ਜਾਓ। ਆਪਦਾ ਪੜ੍ਹਿਆ ਹੋਇਆ ਜਿਹੜਾ ਤੁਸੀਂ ਉਹ ਫੇਡ ਨਾ ਹੋ ਜੇ, ਉਹ ਮਤਲਬ ਵੀ ਜਮਾਂ ਹੀ ਨਾ ਵਿਸਰ ਜੇ ਕਿ ਦੁਬਾਰਾ ਤੋਂ ਪੜ੍ਹਨਾ ਪੈ ਜੇ ਤੇ ਫਿਰ ਉਦੋਂ ਨੂੰ ਪੇਪਰ ਆ ਜੇ ਤੇ ਉਦੋਂ ਦੁਬਾਰਾ ਪੜ੍ਹਨ ਦਾ ਮੌਕਾ ਵੀ ਨਾ ਮਿਲੇ। ਸੋ ਉਹ ਸਥਿਤੀ 'ਚ ਨਾ ਜਾ ਕੇ ਡਿੱਗੋ ਤੁਸੀਂ, ਤਾਂ ਉਹ ਤੋਂ ਚੰਗਾ ਕਿ ਇਸ ਸਥਿਤੀ ਦੇ ਵਿੱਚ ਆਪਦੀ ਮਤਲਬ ਜਿਹੜੀ ਡਿਟਰਮੀਨੇਸ਼ਨ ਹੈ, ਜਿਹੜੀ ਮਨ ਦੀ ਸਥਿਤੀ ਹੈ, ਉਹ 'ਤੇ ਕਾਬੂ ਰੱਖੋ ਤੇ ਇੱਕ ਕੰਸਿਸਟੈਂਸੀ ਦੇ ਨਾਲ ਮਤਲਬ ਲਗਾਤਾਰ ਪੜ੍ਹਾਈ ਤਾਂ ਜ਼ਰੂਰ ਜਾਰੀ ਰੱਖੋ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਦੇ ਨਾਲ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ ਨਿਕਲਦੀਆਂ ਨੇ ਤੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਉਮੀਦ ਹੈ ਕਿ ਮੈਕਸੀਮਮ ਮਿਲਣ ਜਾ ਰਹੀਆਂ ਨੇ ਯੰਗਸਟਰਸ ਨੂੰ, ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਤਿਆਰੀ ਹੁਣ ਤੋਂ ਹੀ ਕਰਨੀ ਚਾਹੀਦੀ ਹੈ, ਕਿੰਨਾ ਕੁ ਸੀਰੀਅਸ ਹੋਣਾ ਚਾਹੀਦਾ ਤੇ ਕਿਵੇਂ ਸਾਰਾ ਆਪਣਾ ਏਮ ਸੈੱਟ ਕਰਨਾ, ਉਸ ਬਾਰੇ ਇਹਨਾਂ ਨੇ ਦੱਸਿਆ। ਤੇ ਰਾਜ ਮਲਹੋਤਰਾ IAS study group 'ਚ ਕੀ ਸਟਾਈਲ ਹੈ, ਕੀ ਇਹਨਾਂ ਦਾ ਸਕਸੈਸ ਰੇਟ ਹੈ, ਉਹ ਤੁਸੀਂ ਵੈਸੇ ਹੀ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਕਲਾਸਾਂ ਲਾ ਕੇ, ਡੈਮੋ ਕਲਾਸਾਂ ਜਾਂ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ, ਉਹ ਲਾ ਕੇ ਤੁਹਾਨੂੰ ਹੋਰ ਕਲੈਰਿਟੀ ਮਿਲੂਗੀ। ਤੇ ਸੋ ਮਕਸਦ ਜਿਹੜਾ ਸਾਡਾ ਸੀਗਾ ਉਹ ਇਹ ਸੀਗਾ ਕਿ ਜਿਹੜੇ ਇਸ ਵੇਲੇ ਉਸ ਸਟੇਜ 'ਚ ਨੇ ਕਿ ਅਸੀਂ ਆਪਣਾ ਅੱਗੇ ਫਿਊਚਰ ਅਸੀਂ ਕੀ ਦੇਖ ਰਹੇ ਹਾਂ, ਸਾਨੂੰ ਨੌਕਰੀ ਚਾਹੀਦੀ ਹੈ ਪਰ ਕਦੋਂ ਤੱਕ ਮਿਲ ਸਕਦੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਵੇਂ ਅਸੀਂ ਪੜ੍ਹੀਏ, ਕੀ ਕੁਛ ਹੋਰ ਇੰਪਰੂਵਮੈਂਟ ਕਰੀਏ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਤਾਂ ਜੋ ਵੱਧ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਫਾਇਦਾ ਹੋ ਸਕੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.